ਕੀ?
ਇਹ ਵੇਖੋ ਜੀ, ਲੋਕੀ ਗੱਡੀਆਂ 'ਚ ਸਮਾਨ ਲੈ ਕੇ ਆਉਂਦੇ ਨੇ, ਹੋਰ ਕੋਈ ਘਰੇਲੂ ਵਰਤੋਂ ਦਾ ਜਾਂ ਕੋਈ ਕਿਸੇ ਇਮਾਰਤ ਵਾਸਤੇ ਸਮਾਨ ਸਮੂਨ ਲਿਆਉਂਦੇ ਆ ਤੇ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਆ।
ਆ ਜੀ, ਆ ਜੀ, ਆ ਜੀ। ਇਹ ਹੈ ਮੇਨ ਜੀ ਮੁਹੱਲਾ ਪੂਰਾ, ਇਹ ਪੂਰਾ ਮੁਹੱਲਾ ਪੈਂਦਾ ਜੀ, ਪੂਰਾ ਮੁਹੱਲਾ ਇਹ ਤੋਂ ਅੱਗੋਂ ਆ ਜੀ, ਇਹ ਮੁਹੱਲਾ। ਇਹ ਜੀ। ਇਹ ਜੀ। ਹਾਂ ਜੀ, ਕੀ ਮਸਲਾ ਜੀ ਹੁਣ ਦੱਸੋ ਜੀ।
ਮਸਲਾ ਇਹ ਆ ਜੀ ਵੀ ਇਹ ਸੀਵਰ ਦਾ ਪਾਣੀ ਆ।
ਹਾਂ ਜੀ।
ਅਸੀਂ ਨਗਰ ਕੌਂਸਲ ਡੇਰਾ ਬਾਬਾ ਨਾਨਕ ਨੂੰ ਬਹੁਤ ਵਾਰੀ ਜਿਹੜੀ ਆ ਬੇਨਤੀ ਕਰ ਚੁੱਕੇ ਆਂ।
ਹਾਂ ਜੀ।
ਲਿਖਤੀ ਰੂਪ 'ਚ ਵੀ ਦੇ ਚੁੱਕੇ ਆਂ ਤੇ ਧਰਨਾ ਵੀ ਲਾ ਕੇ ਵੇਖ ਲਿਆ। ਇਹ 3-4 ਸਾਲ ਤੋਂ ਲਗਾਤਾਰ ਹੀ ਇੱਥੋਂ ਪਾਣੀ ਜਿਹੜਾ ਉਹ ਹਟ ਨਹੀਂ ਰਿਹਾ। ਬਾਰ-ਬਾਰ ਬੇਨਤੀਆਂ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਕੰਨ ਤੇ ਕਦੇ ਵੀ ਕੋਈ ਜੂੰ ਨਹੀਂ ਸਰਕੀ। ਉਲਟਾ ਇਹ ਗੱਲ ਕਹਿ ਕੇ ਤੁਰ ਜਾਂਦਾ ਵੀ ਇਹਦਾ ਹੱਲ ਕਰ ਦੇਣਾ, ਪਰ ਆਉਂਦਾ ਕੋਈ ਨਹੀਂ। ਸਾਡੀ ਤਾਂ ਇੱਕ ਬੇਨਤੀ ਆ ਵੀ ਗਰਮੀਆਂ ਆਉਣ ਵਾਲੀਆਂ ਨੇ, ਬਿਮਾਰੀ ਪੈਣ ਦਾ ਖਤਰਾ ਵਾ, ਰਾਹ ਕੋਈ ਨਹੀਂ, ਇੱਕੋ ਹੀ ਰਾਹ ਵਾ। ਆਹ ਸਾਡੇ ਸਾਹਮਣੇ ਦੀਵਾਰ ਲੱਗੀ ਆ, ਜੇ ਇੱਥੇ ਸਿੱਧੀ ਦੀਵਾਰ ਕਰ ਦੇਣ ਤੇ ਰਸਤਾ ਬੰਦ ਹੋ ਜਾਣਾ, ਤੇ ਰਸਤਾ ਜਦੋਂ ਬੰਦ ਹੋਏਗਾ ਤਾਂ ਲੰਘੇਗਾ ਕੌਣ, ਕਿੱਥੋਂ ਦੀ ਲੰਘੇਗਾ ਕੋਈ? ਇਸ ਕਰਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹਦੇ ਵੱਲ ਧਿਆਨ ਕੀਤਾ ਜਾਏ, ਇਹਦਾ ਪਾਣੀ ਦਾ ਜਿਹੜਾ ਉਹ ਹੱਲ ਕੀਤਾ ਜਾਏ। ਆਹ ਸਾਹਮਣੇ ਰਿਹਾਇਸ਼ੀ ਘਰ ਨੇ ਤੇ ਪਾਣੀ ਦਾ ਹਾਲ ਵੇਖੋ, ਗਰਮੀ ਆ ਰਹੀ ਆ ਤੇ ਮੱਖੀ ਮੱਛਰ ਕਿੰਨਾ ਆਉਣਾ, ਗੰਦਗੀ ਬਦਬੂ ਹੋਣੀ ਬੜੀ ਆ ਰਹੀ ਆ ਤੇ ਮੁੜ ਕੇ ਬਿਮਾਰੀਆਂ ਫੈਲਣਗੀਆਂ ਤੇ ਕੀ ਹਾਲ ਹੋਏਗਾ ਜੀ।
ਹਾਂ ਜੀ, ਵਾਕਿਆ ਜੀ।
ਇਹਦਾ ਮੇਨ ਰਸਤਾ ਜੀ।
ਹਾਂ ਜੀ।
ਜਦੋਂ ਮੰਨ ਲਓ ਵੀ ਇਹ ਦੀਵਾਰ ਵਾਲਿਆਂ ਨੇ ਦੀਵਾਰ ਕਰਤੀ, ਰਸਤਾ ਬੰਦ ਹੋ ਗਿਆ ਤੇ ਫਿਰ ਬੱਚਿਆਂ, ਬਜ਼ੁਰਗਾਂ, ਬੀਬੀਆਂ ਦਾ ਲੰਘਣਾ ਕਿੰਨਾ ਕੁ ਸੌਖਾ ਹੋਏਗਾ ਇੱਥੋਂ ਦੀ। ਇਸ ਕਰਕੇ ਮੈਂ ਬੇਨਤੀ ਕਰਦਾ ਨਗਰ ਕੌਂਸਲ ਡੇਰਾ ਬਾਬਾ ਨਾਨਕ ਨੂੰ, ਨਾਲ ਹੀ ਪ੍ਰਸ਼ਾਸਨ ਨੂੰ ਵੀ ਇਹਦੇ ਵੱਲ ਉਚੇਚੇ ਤੌਰ ਤੇ ਧਿਆਨ ਦੇ ਕੇ ਤੇ ਸਾਡਾ ਇਹ ਮਸਲਾ ਹੱਲ ਕੀਤਾ ਜਾਏ। ਬਸਤੀ ਕੁੱਲੀਆਂ, ਵਾਰਡ ਨੰਬਰ 5। ਇਹ ਮੁਹੱਲਾ ਕੁੱਲੀਆਂ ਵਾਰਡ ਨੰਬਰ 5 ਆ।
ਹਾਂ ਜੀ।
ਤੇ ਕਈ ਵਾਰੀ ਕਹਿਣ ਦੇ ਬਾਵਜੂਦ ਵੀ ਇਹ ਹੱਲ ਹੀ ਨਹੀਂ ਹੋਇਆ। ਇਹ ਸਾਡਾ ਜਿਹੜਾ ਪਾਣੀ ਦਾ ਮਸਲਾ ਵਾ, ਇਹਨੂੰ ਫੌਰੀ ਤੌਰ ਤੇ ਜਿਹੜਾ ਉਹ ਹੱਲ ਕੀਤਾ ਜਾਏ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਗਰਮੀ ਦਾ ਵਾ, ਉਹਦੇ ਨਾਲ ਜਿਹੜੀ ਬਿਮਾਰੀ ਫੈਲਣ ਦਾ ਖਤਰਾ ਵਾ, ਉਹ ਤੋਂ ਬਚਾਅ ਕੀਤਾ ਜਾਏ।
ਹਾਂ ਜੀ। ਅੱਗੇ।
ਵੇਖੋ ਜੀ, ਇਹ ਸਾਡੇ ਲਾਗੇ ਜਿਹੜੀ ਆ ਉਹ ਸਰਾਂ ਆ, ਜਿੱਥੇ ਸੰਗਤਾਂ ਚੋਲੇ ਦੇ ਮੇਲੇ ਤੇ ਆਉਂਦੀਆਂ ਨੇ ਤੇ ਹਰ ਚੋਲੇ ਦੇ ਮੇਲੇ ਤੇ 3-4 ਸਾਲ ਹੋ ਗਿਆ ਇਹ ਪਾਣੀ ਦਾ ਗੰਦ ਇਸੇ ਤਰ੍ਹਾਂ ਰਹਿੰਦਾ। ਹੁਣ ਵੀ ਬੇਨਤੀ ਕਰਦਾ ਵੀ ਮੇਲਾ ਬਾਬੇ ਦਾ ਆਉਣ ਵਾਲਾ ਵਾ, ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ ਤੇ ਉਹ ਡੇਰਾ ਬਾਬਾ ਨਾਨਕ ਦੀਆਂ ਕਿੰਨੀਆਂ ਕੁ ਸਿਫਤਾਂ ਕਰਨਗੀਆਂ। ਇਸ ਕਰਕੇ ਬੇਨਤੀ ਨੂੰ ਪ੍ਰਵਾਨ ਕਰਨ ਤੇ ਇਹ ਪਾਣੀ ਦਾ ਜਿਹੜਾ ਮਸਲਾ ਹੱਲ ਕਰਨ।
ਬਾਬਾ ਬਸ ਬੜਾ।